ਸਤਨਾਮ ਵਾਹਿਗੁਰੂ ਸਾਹਿਬ ਜੀ ਸ਼ਲੋਕ ਮਨ ਇੱਛਾ ਦਾਨ ਕਰਨ ਸਰਬਤਰ ਆਸ ਪੂਰਨ ਹੈ ਖੰਡਨਾਂ ਕਲ ਕਲੇਸ਼ਾ ਪ੍ਰਭ ਸਿਮਰ ਨਾਨਕ ਨਾ ਦੂਰਨ ਹੈ ਮਾਨਛਾ ਦਾਨ ਕਰਨ ਸਰਬਤਰ ਆਸਾ ਪੂਰਨ ਹੈ ਖੰਡਨ ਕਲ ਕਲੇਸ ਸਹ ਪ੍ਰਭ ਸਿਮਰ ਨਾਨਕ ਨਾ ਦੂਰ ਨ ਹੈ ਹਭ ਰੰਗ ਮੰਣ ਜਿਸ ਸੰਗ ਤੈਸੀ ਹੋ ਲਾਈਐ ਨਿਹੁ ਸੋ ਸਹ ਬਿੰਦ ਨਾ ਵਿਸਰਉ ਨਾਨਕ ਜਿਨ ਸੁੰਦਰ ਰਚਿਆ ਦੇਹੋ ਪੌੜੀ ਜੀਓ ਪ੍ਰਾਣ ਤਨ ਧੰਦੀਆ ਦਿਨੇ ਰਸ ਭੋਗ ਗ੍ਰਹਿ ਮੰਦਰ ਰਾਥੇ ਅਸ ਦੀਏ ਰੱਚ ਭਲੇ ਸੰਜੋਗ ਸੁਤ ਬਨਤਾ ਸਾਜਨ ਸੇਵਕ ਦੀਏ ਪ੍ਰਾਪਵ ਦੇਵਨ ਜੋਗ ਹਰਿ ਸਿਮਰਤ ਤਨ ਮਨ ਹਰਿਆ ਲਹਿ ਜਾਹੇ ਬਿਯੋਗ ਸਤ ਸੰਗ ਹਰ ਗੁਣ ਰਮਾ ਬਿਨ ਸੇ ਸਭ ਰੋਗ ਜਿਉ ਪ੍ਰਾਨ ਤੰ ਤੰ ਦਿਆ ਜਿਨ ਰਸ ਭੋਗ ਗ੍ਰਹਿ ਮੰਦਰ ਰਾਤਿ ਅਸ ਦੀਏ ਰਾਚ ਭਲੇ ਸੰਯੋਗ ਸੁੱਤ ਬਨਤਾ ਸਾਜਨ ਸੇਵਕ ਦੀਏ ਪ੍ਰਭ ਦੇਵਨ ਜੋਗ ਹਾਰ ਸਿਮਰਤ ਤਨ ਮਨ ਹਰਿਆ ਲਹਿ ਜਾਹੇ ਵਿਯੋਗ ਸਾਥ ਸੰਗ ਹਾਰ ਗੁਣ ਰਮੋ ਬਿਨ ਸੇ ਸਬ ਰੋ ਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਨਾਂ ਅੱਜ ਦੇ ਪਵਿੱਤਰ ਹੁਕਮ ਨਾਮੇ ਜੋ ਸ੍ਰੀ ਗੁਰੂਵਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਸਹਿਬ ਸ੍ਰੀ ਗੁਰੂ ਅਰਜਨ ਦੇ ਪਾਸ਼ਾ ਜਿਦੇ ਜੈ ਸ੍ਰੀ ਰਾਦੇ ਵਿੱਚ ਉਚਾਰਨ ਕੀਤੇ ਗਏ ਹਨ ਸ਼ਲੋਕ ਗੁਰੂ ਸਾਹਿਬ ਜੀ ਫਰਮਾਨ ਕਰ ਰਹੇ ਨੇ ਏ ਨਾਨਕ ਜੋ ਪ੍ਰਭ ਸਾਨੂੰ ਮਨ ਮੰਨੀਆਂ ਦਾਤਾ ਦਿੰਦਾ ਹੈ ਜੋ ਸਭ ਥਾਂ ਸਭ ਜੀਵਾਂ ਦੀਆਂ ਆਸਾ ਪੂਰਨੀਆਂ ਕਰਦਾ ਹੈ ਜੋ ਸਾਡੇ ਝਗੜੇ ਤੇ ਕਲੇਸ਼ ਨਾਸ ਕਰਨ ਵਾਲਾ ਹੈ ਉਸ ਨੂੰ ਯਾਦ ਕਰ ਉਹ ਤੇਥੋਂ ਦੂਰ ਨਹੀਂ ਹੈ ਏ ਨਾਨਕ ਜਿਸ ਪ੍ਰਭੂ ਦੀ ਬਰਕਤ ਨਾਲ ਤੂੰ ਸਾਰੀਆਂ ਮੋਜਾਂ ਮਾਣਦਾ ਹੈ ਉਸ ਨਾਲ ਪ੍ਰੀਤ ਜੋੜ ਜਿਸ ਪ੍ਰਭੂ ਨੇ ਤੇਰਾ ਸੋਹਣਾ ਸਰੀਰ ਬਣਾਇਆ ਰੱਬ ਕਰਕੇ ਉਹ ਤੈਨੂੰ ਕਦੇ ਵੀ ਨਾ ਭੁੱਲੇ ਪ੍ਰਭੂ ਨੇ ਤੈਨੂੰ ਜਿੰਦ ਪ੍ਰਾਣ ਸਰੀਰ ਤੇ ਧੰਨ ਦਿੱਤਾ ਤੇ ਸਵਾਦਲੇ ਪਦਾਰਥ ਭੋਗਣ ਦਿੱਤੇ ਤੇਰੇ ਚੰਗੇ ਭਾਗ ਬਣਾ ਕੇ ਤੈਨ ਉਸਨੇ ਘਾਰ ਸੋਹਣੇ ਮਕਾਨ ਰਥ ਤੇ ਘੋੜੇ ਦਿੱਤੇ ਸਭ ਕੁਝ ਦੇਣਯੋਗ ਹੈ ਪ੍ਰਭੂ ਨੇ ਤੈਨੂੰ ਪੁੱਤਰ ਵੋਟੀ ਮਿੱਤਰ ਤੇ ਨੌਕਰ ਦਿੱਤੇ ਉਸ ਪ੍ਰਭੂ ਨੂੰ ਸਿਮਰਿਆ ਮੰਨਤਾ ਨਾ ਖੜਿਆ ਰਹਿੰਦਾ ਸਾਰੇ ਦੁੱਖ ਮਿਟ ਜਾਂਦੇ ਹਨ हे ਭਾਈ ਸਤ ਸੰਗ ਵਿੱਚ ਉਸ ਹਰੀ ਦੇ ਗੁਣ ਚੇਤੇ ਕਰਿਆ ਕਰੋ ਸਾਰੇ ਰੋਗ ਉਸ ਨੂੰ ਸਿਮਰਿਆ ਨਾਸ ਹੋ ਜਾਂਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ They say today's hukum nama from Sahib, Amritsar uttered by our fifth guru, Guru Arjan Dev sri Raga, Saloka. <clears throat> guru Sabji say that he grants our hearts, desires, and fulfills all our hopes. He destroys pain and suffering. Remember God in meditation, O Nanak. He is not far away. Love him with whom you enjoy all pleasures. Do not forget that Lord even for an instant. O oh, Nanak, He fashioned this beautiful body. Body, He gave you your soul, breath of life, body and wealth. He gave you pleasures to enjoy. He gave you households, mansions. Chariots and horses. He ordained your good destiny. He gave you your children, spouse, friends, and servants. God is the all powerful, great uh, giver. Meditating in remembrance on the Lord, the body and mind are rejuvenated and sorrow departs. In the Satsangat the company of the holy chant the praises of the Lord and all your sickness shall vanish. Vahegurji ka Khalsa Vahegurji Ki Fate.